ਖੰਨਾ ਪੁਲਿਸ ਨੇ ਪਿਸਤੌਲ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਕੇ ਸੱਤ ਮੈਂਬਰਾਂ ਨੂੰ ਕਾਬੂ ਕੀਤਾ। ਉੱਥੇ ਹੀ ਇਸ ਗਰੋਹ ਦੇ ਦੋ ਮੈਂਬਰ ਪੁਲਿਸ ਨਾਲ ਮੁੱਠਭੇੜ ਤੋਂ ਬਾਅਦ ਕਾਬੂ ਆਏ। ਉੱਥੇ ਹੀ ਪੁਲਿਸ ਨੇ ਇਹਨਾਂ ਕੋਲੋਂ ਤਿੰਨ ਪਿਸਤੌਲ, ਇੱਕ ਦੇਸੀ ਕੱਟਾ, ਨੌ ਜਿੰਦਾ ਰੌਂਦ, ਪੰਜ ਮੈਗਜ਼ੀਨ, ਦੋ ਮੋਟਰਸਾਈਕਲ ਬਰਾਮਦ ਕੀਤੇ। ਐਸਐਸਪੀ ਖੰਨਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਖੰਨਾ ਦੇ ਮਲੇਰਕੋਟਲਾ ਰੋਡ ਤੇ ਵਿਵੇਕ ਕਰਿਆਨਾ ਸਟੋਰ ਤੇ 8 ਅਪ੍ਰੈਲ ਨੂੰ ਲੁਟੇਰਿਆਂ ਵੱਲੋਂ ਪਿਸਤੌਲ ਦਿਖਾ ਕੇ ਲੁੱਟ ਦੀ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਲੋਕ ਇਕੱਠੇ ਹੁੰਦੇ ਦੇਖ ਕੇ ਇਹ ਲੋਕ ਮੌਕੇ ਤੋਂ ਭੱਜ ਗਏ ਸੀ। ਉੱਥੇ ਹੀ ਅੱਜ ਇਹਨਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਤੇ ਇਹਨਾਂ ਦੇ ਸਾਥੀਆਂ ਨੂੰ ਕਾਬੂ ਕਰਦੇ ਵਕਤ ਪੁਲਿਸ ਦੀ ਮੁੱਠਭੇੜ ਵੀ ਹੋਈ ਅਤੇ ਦੋਸ਼ੀਆਂ ਵੱਲੋਂ ਪੁਲਿਸ ਤੇ ਗੋਲੀ ਚਲਾਈ ਗਈ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ।
ਤਾਰੀਖ ਨੂੰ ਇੱਕ ਮੁਨੀਸ਼ ਸਿੰਗਲਾ ਨਾਂ ਦੇ ਪਰਸਨ ਦੀ ਇੱਕ ਕਰਿਆਨੇ ਦੀ ਦੁਕਾਨ ਹੈਗੀ, ਜਿੱਥੇ 8:30 ਵਜੇ ਕੇ ਤਕਰੀਬਨ ਚਾਰ ਫੇਸਿਸ ਕਵਰਡ ਪਰਸਨ ਨੇ ਉਹਦੀ ਦੁਕਾਨ ਦੇ ਅੰਦਰ ਐਂਟਰ ਕੀਤਾ ਤੇ ਗਨ ਪੁਆਇੰਟ ਤੇ ਰੋਬਰੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਕਿਉਂਕਿ ਦੁਕਾਨਦਾਰ ਨੇ ਰੋਲਾ ਵਗੈਰਾ ਪਾਤਾ ਸੀਗਾ ਤੇ ਉੱਥੋਂ ਇੱਕ ਇਹਨਾਂ ਨੇ ਆਲਦੋ ਰਾਉਂਡ ਫਾਇਰ ਕੀਤਾ ਸੀਗਾ, ਬਟ ਉਹ ਮੌਕੇ ਤੋਂ ਭੱਜ ਗਏ ਸੀਗੇ ਤੇ ਰੋਬਰੀ ਨਹੀਂ ਕਰ ਪਾਏ ਸੀ। ਪਰ ਕਿਉਂਕਿ ਜੋ ਕ੍ਰਾਈਮ ਹੈਗਾ ਬੜਾ ਸੰਜੀਦਾ ਤੇ ਇੰਪੋਰਟੈਂਟ ਔਰ ਕਾਫੀ ਜ਼ਿਆਦਾ ਸੰਗੀਨ ਜੁਰਮ ਸੀਗਾ, ਤੇ ਇੱਥੇ ਵੀ ਐਸਪੀਡੀ ਦੇ ਅੰਡਰ ਟੀਮਸ ਬਣਾਈ ਗਈ ਤੇ ਸਪੈਸ਼ਲੀ ਉਹਨੂੰ ਡੀਐਸਪੀ ਖੰਨਾ ਤੇ ਉਹਨਾਂ ਦੇ ਐਸਐਚਓ ਲੀਡ ਕਰ ਰਹੇ ਸੀਗੇ। ਇੱਥੇ ਵੀ ਸੀਸੀਟੀਵੀ ਟ੍ਰੇਲ ਨੂੰ ਐਸਟੈਬਲਿਸ਼ ਕੀਤਾ ਗਿਆ ਤੇ ਕਾਫੀ ਦੂਰ ਤੱਕ ਸਾਡੀ ਟੀਮਸ ਪਹੁੰਚੀ, ਅਮਲੋਹ ਤੇ ਨਾਭਾ ਤੱਕ ਸਾਡੀ ਟੀਮਸ ਪਹੁੰਚੀ ਤੇ ਅਲਟੀਮੇਟਲੀ ਸਾਡੀ ਟੀਮ ਨੂੰ ਵੱਡੀ ਇਹਦੇ ਵਿੱਚ ਰਿਕਵਰੀਜ਼ ਵੀ ਹੋਈ ਹੈ ਤੇ ਵੱਡਾ ਸਕਸੈਸ ਮਿਲਿਆ। ਇਹਦੇ ਵਿੱਚ ਮੁੱਖ ਰੂਪ ਤੋਂ 6 ਪਰਸਨ ਦੀ ਅਰੈਸਟ ਹੋਈ ਹੈ, ਜਿਹਦੇ ਵਿੱਚ ਵਿਕਰਮਜੀਤ ਉਰਫ ਸ਼ਿੰਦਾ, ਦੀਪਕ ਉਰਫ ਦੀਪੀ ਤੇ ਗੁਰਦੀਪ ਸਿੰਘ ਉਰਫ ਦੀਪੀ। ਇਹਨਾਂ ਨੂੰ ਸਦਰ ਖੰਨੇ ਇੱਕ ਤਬਲਾ ਪਿੰਡ ਹੈਗਾ, ਜੋ ਕਿ ਇੱਕ ਹੋਰ ਅਕਿਊਜ਼ਡ ਦੇ ਰਿਲੇਟਿਵ ਦਾ ਘਰ ਸੀਗਾ, ਉੱਥੋਂ ਇਹਨਾਂ ਦੀ ਅਰੈਸਟ ਹੋਈ ਹੈ। ਉਦੋਂ ਬਾਅਦ ਫਿਰ ਜਦੋਂ ਇਹਨਾਂ ਦੀ ਪੁੱਛਗਿੱਛ ਹੋਈ ਤੇ ਫਿਰ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਇਹਨਾਂ ਦੇ ਨਾਲ ਦੋ ਹੋਰ ਮੁਜਰਿਮ ਸੀਗੇ, ਨਰਿੰਦਰ ਸਿੰਘ ਉਰਫ ਨੂਰੀ ਤੇ ਇੱਕ ਮਨਦੀਪ ਸਿੰਘ ਉਰਫ ਡਿੱਕੀ। ਇਹ ਪੰਜ ਬੰਦੇ ਸੀਗੇ ਜਿਨ੍ਹਾਂ ਨੇ ਇਸ ਜੋ ਵਾਰਦਾਤ ਸੀਗੀ ਇਹਨੂੰ ਅੰਜਾਮ ਦਿੱਤਾ ਸੀਗਾ। ਇਹਨਾਂ ਨੂੰ ਪਨਾਹ ਦੋ ਪਰਸਨ ਨੇ ਦਿੱਤੀ ਸੀਗੀ, ਇੱਕ ਤਾਂ ਅਭਿਸ਼ੇਕ ਸਿੰਘ ਉਰਫ ਮੰਨੂ ਤੇ ਜਿਹਨੇ ਇਹਨਾਂ ਨੂੰ ਪਨਾਹ ਦਿੱਤੀ ਤੇ ਇਹਨਾਂ ਨੂੰ ਜੋ ਵਾਰਦਾਤ ਕਰਨ ਵੇਲੇ ਮੋਟਰਸਾਈਕਲ ਸੀਗੀ ਉਹ ਇੱਕ ਸਾਹਿਲ ਉਰਫ ਡੇਲੀ ਨਾਂ ਦੇ ਪਰਸਨ ਨੂੰ ਅਵੇਲ ਕਰਾਈ ਸੀਗੀ। ਤੇ ਅਭਿਸ਼ੇਕ ਤੇ ਸਾਹਿਲ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਰਿੰਦਰ ਸਿੰਘ ਤੇ ਮਨਦੀਪ ਸਿੰਘ ਉਰਫ ਡਿੱਕੀ ਇੱਥੇ ਏਰੀਆ ਦੇ ਵਿੱਚ ਹੀ ਹੈ। ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਲੈ ਕੇ ਜਾ ਹੀ ਰਹੀ ਸੀ ਉਹਨਾਂ ਦੀ ਭਾਲ ਦੇ ਲਈ, ਤੇ ਅੱਗੇ ਤੋਂ ਦੋ ਪਰਸਨ ਇੱਕ ਮੋਟਰਸਾਈਕਲ ਦੇ ਉੱਪਰ ਆਂਦੇ ਦਿਖੇ। ਅਭਿਸ਼ੇਕ ਉਰਫ ਮੰਨੂ ਨੇ ਉਹਨਾਂ ਦੀ ਸ਼ਨਾਖਤ ਕੀਤੀ ਤੇ ਜਦੋਂ ਪੁਲਿਸ ਨੇ ਉਹਨਾਂ ਦੇ ਪਿੱਛੇ ਫੋਲੋ ਕੀਤਾ ਤੇ ਇੱਕ ਹੌਟ ਚੇਜ਼ ਦੇ ਅੰਦਰ ਹੀ ਇਹਨਾਂ ਦੀ ਅਰੈਸਟ ਹੋਈ ਹੈ, ਜਿਸ ਦੌਰਾਨੇ ਇਸ ਹੌਟ ਚੇਜ਼ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕੀਤੀ ਤੇ ਜਦੋਂ ਪੁਲਿਸ ਦੀ ਫਾਇਰਿੰਗ ਹੋਈ ਤੇ ਇਹਨਾਂ ਨੇ ਪਲਟ ਕੇ ਦੇਖਿਆ ਔਰ ਇਹਨਾਂ ਦਾ ਬੈਲੈਂਸ ਵਿਗੜ ਗਿਆ ਤੇ ਆਪਣੇ ਮੋਟਰਸਾਈਕਲ ਤੋਂ ਡਿੱਗ ਪਏ ਤੇ ਇਹਨਾਂ ਦੇ I think ਘੁਟਨੇ ਤੇ ਫ੍ਰੈਕਚਰ ਵੀ ਆਇਆ ਹੈਗਾ ਤੇ ਹਜੇ ਉਹ ਦੋਨੋਂ ਹਸਪੀਟਲਾਈਜ਼ਡ ਹੈ ਤੇ ਅੰਡਰ ਟ੍ਰੀਟਮੈਂਟ ਹੈ। ਤੇ ਇਹਨਾਂ ਦੇ ਕੋਲੋਂ ਟੋਟਲ ਜੋ ਸਾਰੇ ਮੁਜਰਿਮ ਹੈ, ਇਹਨਾਂ ਦੇ ਕੋਲੋਂ ਸਾਨੂੰ ਦੋ 30 ਬੋਰ ਦੇ ਪਿਸਟਲ, ਇੱਕ 32 ਬੋਰ ਦਾ ਪਿਸਟਲ, ਇੱਕ ਏਅਰ ਪਿਸਟਲ ਤੇ ਇੱਕ ਦੇਸੀ ਕੱਟਾ, 9 ਲਾਈਵ ਰਾਉਂਡਸ ਤੇ ਪੰਜ ਮੈਗਜ਼ੀਨਸ ਤੇ ਇਹਦੇ ਨਾਲ ਨਾਲ ਦੋ ਸਪਲੈਂਡਰ ਬਿਨਾਂ ਨੰਬਰੀ ਮੋਟਰ ਬਾਈਕਸ ਬਰਾਮਦ ਹੋਈ ਹੈ। ਇਹ ਦੋਨੋਂ ਮੋਟਰ ਬਾਈਕਸ ਇਹਨਾਂ ਨੇ ਦੌਰਾਨ ਵਾਰਦਾਤ ਇਸਤੇਮਾਲ ਕੀਤੀ ਸੀਗੀ। ਦੱਸਣਯੋਗ ਆ ਹੈਗਾ ਕਿ ਜੋ ਮਨਦੀਪ ਸਿੰਘ ਉਰਫ ਡਿੱਕੀ ਹੈਗਾ ਤੇ ਇਹਦਾ ਜੋ ਸਾਥੀ ਵਿਕਰਮਜੀਤ ਸਿੰਘ ਉਰਫ ਸ਼ਿੰਦਾ ਹੈ, ਇਹਨਾਂ ਦੇ ਉੱਪਰ ਦੋ ਹੋਰ, ਉੱਦਾਂ ਤੋਂ ਇਹਨਾਂ ਦੇ ਉੱਪਰ ਬਹੁਤ ਸਾਰੇ ਮੁਕੱਦਮੇ, ਟੋਟਲ ਇਹਨਾਂ ਦੇ ਉੱਪਰ 14 ਤੋਂ ਉੱਪਰ ਮੁਕੱਦਮੇ ਹੈ, ਬਟ ਰੀਸੈਂਟਲੀ ਇਹਨਾਂ ਨੇ ਦੋ ਅਟੈਂਪਟ ਟੂ ਮਰਡਰ ਇਹਨਾਂ ਦੇ ਉੱਪਰ ਕੇਸਿਸ ਦਰਜ ਹੈ, ਜੋ ਲੁਧਿਆਣਾ ਵਿਖੇ ਸਦਰ ਤੇ ਦੁੱਗਰੀ ਥਾਣੇ ਦੇ ਏਰੀਆ ਦੇ ਵਿੱਚ ਇਹਨਾਂ ਨੇ ਦੋ ਵਾਰਦਾਤਾਂ ਨੂੰ ਅੰਜਾਮ ਦਿੱਤਾ। ਤੇ ਇਹਦੇ ਨਾਲ ਨਾਲ ਇਹਨਾਂ ਨੇ ਇੱਕ ਖਮਾਣੋ ਵਿਖੇ ਇੱਕ ਫਾਇਰਿੰਗ ਵੀ ਕੀਤੀ ਸੀਗੀ, ਉਹ ਵੀ ਕਾਫੀ ਇੰਪੋਰਟੈਂਟ ਹੈ, ਉਹਦੀ ਵੀ ਅਸੀਂ ਤਫਤੀਸ਼ ਕਰ ਰਹੇ ਹਾਂ। ਇਹਦੇ ਨਾਲ ਨਾਲ ਜੋ ਇਹਨਾਂ ਦੇ ਬਾਕੀ ਵੀ ਸਾਥੀ ਹੈ, ਇਹ ਇਦਾਂ ਦੇ ਕੇਸਿਸ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਰਹੀ ਹੈ। ਤੇ ਇੱਕ ਵੱਡਾ ਜੋ ਇੱਕ ਗੈਂਗ ਸੀਗਾ, ਪੁਲਿਸ ਦੀ ਇੱਕ ਟਾਈਮਲੀ ਇੰਟਰਵੈਂਸ਼ਨ ਤੇ ਪੁਲਿਸ ਦੀ ਬਹੁਤ ਵਧੀਆ ਤਰੀਕੇ ਨਾਲ ਦੀ ਤਫਤੀਸ਼, ਇੱਕ ਸਾਇੰਟੀਫਿਕ ਤਫਤੀਸ਼ ਕਰਦੇ ਹੋਏ ਜੋ ਅੱਜ ਇਹ ਸਕਸੈਸ ਮਿਲਾ, ਇਹਦੇ ਨਾਲ ਇੱਕ ਵੱਡਾ ਗੈਂਗ ਨੂੰ ਵੀ ਖੰਨਾ ਪੁਲਿਸ ਨੇ ਇਸ ਚੀਜ਼ ਨੂੰ ਅਨਅਰਥ ਕੀਤਾ ਹੈਗਾ।
ਜਿਹੜੀ ਕ੍ਰਾਸ ਫਾਇਰਿੰਗ।